ਹੌਸਲਾ ਕਰ ਪੁੱਤ, ਹੋਸ਼ ਕਰ, ਅੱਖਾਂ ਖੋਲ, ਹੋਸ਼ ਕਰ। ਇਹਨੂੰ ਦੰਦਲ ਪੈ ਜਾਣੀ। ਪਾਣੀ ਪੀਣਾ, ਪਾਣੀ ਪਾਣੀ। ਚਲੋ ਆਓ ਆਓ, ਚੁੱਪ ਕਰ। ਮੁੰਡਾ ਮੁੰਡਾ ਨਾਲ ਕੱਲੀ। ਹੌਸਲਾ ਕਰ, ਬੜੇ ਹੌਸਲੇ ਨਾਲ ਤੋਰ, ਹੌਸਲੇ ਨਾਲ।
ਤੂੰ ਕੁਝ ਨਹੀਂ ਕਰ ਸਕਿਆ ਤੇਰਾ।
ਮਨਜੀਤ ਕੌਰ।
ਕੀ ਭਾਣਾ ਕੀ ਵਾਪਰਿਆ?
ਭਾਣਾ ਵਰਤ ਦੇ ਘਰੋਂ ਤੇ ਸੇਵਾ ਤੇ ਗਏ sridarbarsahib. ਉੱਥੇ ਜਾ ਕੇ ਆਲੂ ਉਬਾਲੇ ਸੀ, ਉਹਨਾਂ ਤੇ ਕੜਾਹੀ ਵਿੱਚ ਡਿੱਗ ਗਏ। ਉਹਨਾਂ ਦੀ ਸੇਵਾ ਕਰ ਰਹੇ ਸੀ। ਅਸੀਂ ਗਰੀਬ ਪਰਿਵਾਰ ਹੈ, ਕਾਰੋਬਾਰ ਵਾਲਾ ਸਾਡਾ ਉਹ ਸੀ, ਬੇਟੀਆਂ ਦੋ ਸੀ, ਉਹ ਦੋਵੇਂ ਅਸੀਂ ਵਿਆਹ ਛੱਡ ਕੇ ਭਾਜੀ। ਹੁਣ ਕਾਰੋਬਾਰ ਵਾ ਕੋਈ ਨਹੀਂ। ਸਾਡੇ ਬੇਟੇ ਨੂੰ ACPC ਪ੍ਰਧਾਨ, ਉਹਨਾਂ ਨੂੰ ਗਾੜੀ ਬੇਨਤੀ ਹੱਥ ਜੋੜ ਕੇ ਕਿ ਸਾਡੇ ਬੱਚੇ ਨੂੰ ਨੌਕਰੀ ਦੇਣ, ਮਦਦ ਵੀ ਕਰਨ ਸਾਡੀ।
ਕੰਮ ਕੀ ਕਰਦੇ ਸੀ ਉਦਾਂ?
ਕੰਮ ਰੇਹੜੀ ਲਾਉਂਦੇ ਸੀ।
ਬੇਟੇ ਤੇ ਬੋਝ ਪੈ ਗਿਆ।
ਬੇਟੇ ਤੇ ਬੋਝ ਪੈ ਗਿਆ, ਰੇਹੜੀ ਲਾਉਂਦੇ ਸੀ ਆਪ। ਰੇਹੜੀ ਲਾ ਕੇ ਅਸੀਂ ਚਲੋ ਗੁਜ਼ਾਰਾ ਕਰਨੇ ਦਾ ਟਾਈਮ ਪਾਸ ਹੋਣ ਡਿਆ। ਹੁਣ ਕਾਰੋਬਾਰ ਵਾਲੇ ਕੋਈ ਨਹੀਂ ਹੈਗਾ ਤੇ ਬੱਚੇ ਦੇ ਮੋਢਿਆਂ ਤੇ ਭਾਰ ਪਿਆ ਸਾਰਾ।
ਬੇਟਾ ਪੜ੍ਹੇਗਾ ਕਿ ਜਾਂ
ਬੱਚੇ ਹਾਂਜੀ, ਬੱਚਾ ਪੜ੍ਹਨ ਡਿਆ 11ਵੀਂ ਚ।
ਪੜ੍ਹੇਗਾ ਕਿ ਰੇਹੜੀ ਲਾਏਗਾ?
ਹਾਂਜੀ।
ਪੜ੍ਹੇਗਾ ਕਿ ਰੇਹੜੀ ਲਾਏਗਾ?
ਪੜ੍ਹੇਗਾ ਹੀ, ਰੇਹੜੀ ਜਾਏਗਾ ਤੇ ਚਾਹੇ ਪੜ੍ਹੇਗਾ, ਇੱਕੋ ਕੰਮ ਹੀ ਹੋਣਾ ਭਾਜੀ। ਗੁਜ਼ਾਰਾ ਉਹਦੇ ਕੋਲ ਹੋਣਾ ਨਹੀਂ ਆ, ਰੇਹੜੀ ਨਾਲ ਗੁਜ਼ਾਰਾ ਨਹੀਂ ਸਾਡਾ ਹੋਣਾ। ਉਹ ਤੇ ਬਾਪ ਦੇ ਨਾਲ ਹੀ ਜਾਂਦਾ, ਇਕੱਲੇ ਕੋਲ ਤੋਂ ਕੋਈ ਹੈ ਹੀ ਨਹੀਂ, ਟਾਈਮ ਪਾਸ ਨਹੀਂ ਹੋਣਾ ਇਕੱਲੇ ਕੋਲ। ਮਨਜੀਤ ਕੌਰ।
ਕੀ ਭਾਣਾ ਕੀ ਵਾਪਰਿਆ?
ਭਾਣਾ ਵਰਤ ਦੇ ਘਰੋਂ ਤੇ ਸੇਵਾ ਤੇ ਗਏ sridarbarsahib. ਉੱਥੇ ਜਾ ਕੇ ਆਲੂ ਉਬਾਲੇ ਸੀ, ਉਹਨਾਂ ਤੇ ਕੜਾਹੀ ਵਿੱਚ ਡਿੱਗ ਗਏ। ਉਹਨਾਂ ਦੀ ਸੇਵਾ ਕਰ ਰਹੇ ਸੀ। ਅਸੀਂ ਗਰੀਬ ਪਰਿਵਾਰ ਹੈ, ਕਾਰੋਬਾਰ ਵਾਲਾ ਸਾਡਾ ਉਹ ਸੀ, ਬੇਟੀਆਂ ਦੋ ਸੀ, ਉਹ ਦੋਵੇਂ ਅਸੀਂ ਵਿਆਹ ਛੱਡ ਕੇ ਭਾਜੀ। ਹੁਣ ਕਾਰੋਬਾਰ ਵਾ ਕੋਈ ਨਹੀਂ। ਸਾਡੇ ਬੇਟੇ ਨੂੰ ACPC ਪ੍ਰਧਾਨ, ਉਹਨਾਂ ਨੂੰ ਗਾੜੀ ਬੇਨਤੀ ਹੱਥ ਜੋੜ ਕੇ ਕਿ ਸਾਡੇ ਬੱਚੇ ਨੂੰ ਨੌਕਰੀ ਦੇਣ, ਮਦਦ ਵੀ ਕਰਨ ਸਾਡੀ।
ਕੰਮ ਕੀ ਕਰਦੇ ਸੀ ਉਦਾਂ?
ਕੰਮ ਰੇਹੜੀ ਲਾਉਂਦੇ ਸੀ।
ਬੇਟੇ ਤੇ ਬੋਝ ਪੈ ਗਿਆ।
ਬੇਟੇ ਤੇ ਬੋਝ ਪੈ ਗਿਆ, ਰੇਹੜੀ ਲਾਉਂਦੇ ਸੀ ਆਪ। ਰੇਹੜੀ ਲਾ ਕੇ ਅਸੀਂ ਚਲੋ ਗੁਜ਼ਾਰਾ ਕਰਨੇ ਦਾ ਟਾਈਮ ਪਾਸ ਹੋਣ ਡਿਆ। ਹੁਣ ਕਾਰੋਬਾਰ ਵਾਲੇ ਕੋਈ ਨਹੀਂ ਹੈਗਾ ਤੇ ਬੱਚੇ ਦੇ ਮੋਢਿਆਂ ਤੇ ਭਾਰ ਪਿਆ ਸਾਰਾ।
ਬੇਟਾ ਪੜ੍ਹੇਗਾ ਕਿ ਜਾਂ
ਬੱਚੇ ਹਾਂਜੀ, ਬੱਚਾ ਪੜ੍ਹਨ ਡਿਆ 11ਵੀਂ ਚ।
ਪੜ੍ਹੇਗਾ ਕਿ ਰੇਹੜੀ ਲਾਏਗਾ?
ਹਾਂਜੀ।
ਪੜ੍ਹੇਗਾ ਕਿ ਰੇਹੜੀ ਲਾਏਗਾ?
ਪੜ੍ਹੇਗਾ ਹੀ, ਰੇਹੜੀ ਜਾਏਗਾ ਤੇ ਚਾਹੇ ਪੜ੍ਹੇਗਾ, ਇੱਕੋ ਕੰਮ ਹੀ ਹੋਣਾ ਭਾਜੀ। ਗੁਜ਼ਾਰਾ ਉਹਦੇ ਕੋਲ ਹੋਣਾ ਨਹੀਂ ਆ, ਰੇਹੜੀ ਨਾਲ ਗੁਜ਼ਾਰਾ ਨਹੀਂ ਸਾਡਾ ਹੋਣਾ। ਉਹ ਤੇ ਬਾਪ ਦੇ ਨਾਲ ਹੀ ਜਾਂਦਾ, ਇਕੱਲੇ ਕੋਲ ਤੋਂ ਕੋਈ ਹੈ ਹੀ ਨਹੀਂ, ਟਾਈਮ ਪਾਸ ਨਹੀਂ ਹੋਣਾ ਇਕੱਲੇ ਕੋਲ।